ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy 'ਚ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਅਸੀਂ ਕਰ ਰਹੇ ਹਾਂ ugc net punjabi ਦੀ ਤਿਆਰੀ। ਇਸ ਦੇ ਵਿੱਚ ਹੁਣ ਸਾਡਾ ਜੋ topic ਚੱਲ ਰਿਹਾ ਹੈ ਉਹ ਹੈਗਾ ਜੀ ਸਾਹਿਤ ਦੇ ਰੂਪ। ਇਸ ਵਿੱਚ ਮੱਧਕਾਲੀ ਰੂਪ ਅਸੀਂ ਕਰ ਰਹੇ ਹਾਂ। ਕੱਲ੍ਹ ਅਸੀਂ ਕਰ ਹਟੇ ਹਾਂ 12 ਮਾਹ ਤੇ ਸੀਹਰਫੀ। ਅੱਜ ਅਸੀਂ ਮੂਵ ਕਰਦੇ ਹਾਂ ਕਿੱਸਾ ਵੱਲ। ਕਿੱਸਾ ਵੈਰੀ ਵੈਰੀ ਇੰਪੋਰਟੈਂਟ ਹੈ ਤੁਹਾਡੇ ਨੈਟ ਦੇ ਪੱਖੋਂ, ਕਿਉਂਕਿ ਕਿੱਸੇ ਤੋਂ ਰਿਲੇਟਡ ਕੋਈ ਨਾ ਕੋਈ ਕੁਐਸਚਨ ਜ਼ਰੂਰ ਆਉਂਦਾ ਹੈ। ਤਾਂ ਅੱਜ ਦਾ ਜਿਹੜਾ ਲੈਕਚਰ ਹੈ ਉਹ ਪਲੀਜ਼ ਧਿਆਨ ਨਾਲ ਸੁਣਿਓ ਤਾਂ ਜੋ ਤੁਹਾਡਾ ਇੱਕ ਕੁਐਸਚਨ ਆਸਾਨੀ ਨਾਲ ਸੋਲਵ ਹੋ ਸਕੇ। ਅਸੀਂ ਪੜ੍ਹ ਰਹੇ ਹਾਂ ਜੀ ਕਿੱਸੇ ਬਾਰੇ। ਕਿੱਸਾ ਅਰਬੀ ਭਾਸ਼ਾ ਦਾ ਸ਼ਬਦ ਹੈ। ਇਹ ਇੰਪੋਰਟੈਂਟ ਚੀਜ਼ ਹੈ, ਤੁਸੀਂ ਇਸ ਨੂੰ ਯਾਦ ਰੱਖਣਾ ਹੈ ਕਿ ਕਿੱਸਾ ਕਿਹੜੀ ਭਾਸ਼ਾ ਦਾ ਸ਼ਬਦ ਹੈ, ਅਰਬੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਐਵੇਂ ਦਾ ਇੱਕ ਕੁਐਸਚਨ ਜ਼ਰੂਰ ਵੇਖਣ ਨੂੰ ਮਿਲ ਜਾਂਦਾ ਹੈ ਕਿ ਕਿੱਸਾ ਹੈ, ਨਜ਼ਮ ਹੈ, ਰੁਬਾਈ ਹੈ, ਗਜ਼ਲ ਹੈ, ਇਹ ਕਿਹੜੀ ਭਾਸ਼ਾ ਦੇ ਨੇ। ਇਹ ਵਾਲਾ ਕੁਐਸਚਨ ਦੇਖਿਆ ਜਾ ਸਕਦਾ ਹੈ। ਤਾਂ ਤੁਸੀਂ ਯਾਦ ਰੱਖਣਾ ਹੈ ਕਿ ਜੋ ਕਿੱਸਾ ਹੈ ਉਹ ਅਰਬੀ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਅਰਥ ਹੈ ਕਥਾ ਜਾਂ ਕਹਾਣੀ। ਕਿੱਸੇ ਦਾ ਕੀ ਅਰਥ ਹੁੰਦਾ ਹੈ? ਕਥਾ ਜਾਂ ਕਹਾਣੀ। ਆਪਾਂ ਕਹਿ ਦਿੰਦੇ ਨਾ ਨੋਰਮਲ ਗੱਲਾਂ 'ਚ ਵੀ ਕਿ ਹਾਂ ਉਹ ਕਿੱਸਾ ਮੈਂ ਤੈਨੂੰ ਸੁਣਾਵਾਂ, ਉਦੋਂ ਕੀ ਹੋਇਆ ਸੀ, ਯਾਨੀ ਕਿ ਮੈਂ ਉਹ ਵਾਲੀ ਕਹਾਣੀ ਦੱਸਾਂ, ਉਹ ਵਾਲੀ ਕਥਾ ਦੱਸਾਂ। ਕਿੱਸੇ ਦਾ ਅਰਥ ਹੁੰਦਾ ਹੈ ਕਥਾ ਜਾਂ ਕਹਾਣੀ। ਕਿੱਸਾ ਛੰਦਬੱਧ ਬਿਰਤਾਂਤਿਕ ਰਚਨਾ ਹੁੰਦੀ ਹੈ। ਕਿੱਸਾ ਕੀ ਹੈ? ਛੰਦਬੱਧ ਰਚਨਾ ਹੁੰਦੀ ਹੈ, ਬਿਰਤਾਂਤਿਕ ਹੁੰਦੀ ਹੈ। ਇਹਦੇ 'ਚ ਬਿਰਤਾਂਤਵਾਰ ਤੁਹਾਨੂੰ ਚੀਜ਼ਾਂ ਦੱਸੀਆਂ ਜਾਂਦੀਆਂ ਨੇ। ਇਸ ਵਿੱਚ ਵਧੇਰੇ ਪ੍ਰੇਮ ਕਹਾਣੀਆਂ ਹੁੰਦੀਆਂ ਹਨ। ਜੋ ਸਾਨੂੰ ਜ਼ਿਆਦਾਤਰ ਕਿੱਸੇ ਵੇਖਣ ਨੂੰ ਮਿਲਦੇ ਨੇ ਸਾਡੇ ਇਤਿਹਾਸ ਦੇ ਅੰਦਰ, ਉਹ ਵਧੇਰੇ ਕੀ ਨੇ? ਪ੍ਰੇਮ ਕਹਾਣੀਆਂ ਨੇ, ਲਵ ਸਟੋਰੀਜ਼ ਨੇ। ਜਿਵੇਂ ਕਿ ਤੁਸੀਂ ਹੀਰ ਰਾਂਝੇ ਦੀ ਕਹਾਣੀ ਪੜ੍ਹਦੇ ਹੋ, ਸੱਸੀ ਪੁੰਨੂ ਦੀ, ਸੋਹਣੀ ਮਹੀਵਾਲ ਦੀ, ਇਹ ਸਾਰੀਆਂ ਕੀ ਨੇ? ਤੁਹਾਨੂੰ ਲਵ ਸਟੋਰੀਜ਼ ਮਿਲਦੀਆਂ ਨੇ। ਪਰ ਪ੍ਰੇਮ ਤੋਂ ਛੁੱਟ ਭਗਤੀ ਦੇ ਅਤੇ ਸਦਾਚਾਰਕ ਕਿੱਸੇ ਵੀ ਸਾਡੇ ਇਤਿਹਾਸ ਵਿੱਚ ਮਿਲਦੇ ਨੇ। ਹਾਂ, ਜੋ ਜ਼ਿਆਦਾਤਰ ਕਿੱਸੇ ਮਿਲਦੇ ਨੇ ਉਹ ਸਾਰੇ ਕੀ ਨੇ? ਪ੍ਰੇਮ ਕਹਾਣੀਆਂ ਨੇ। ਪਰ ਪ੍ਰੇਮ ਤੋਂ ਛੁੱਟ ਭਗਤੀ ਅਤੇ ਸਦਾਚਾਰਕ ਕਿੱਸੇ ਵੀ ਸਾਨੂੰ ਮਿਲੇ ਨੇ। ਜਿਵੇਂ ਕਿ ਪੂਰਨ ਭਗਤ ਦਾ ਕਿੱਸਾ ਹੈ, ਰੂਪ ਬਸੰਤ ਦਾ ਕਿੱਸਾ ਹੈ, ਇਹ ਸਦਾਚਾਰਕ ਕਿੱਸੇ ਨੇ। ਇਸ ਤਰ੍ਹਾਂ ਸਾਨੂੰ ਭਗਤੀ ਤੇ ਸਦਾਚਾਰਕ ਕਿੱਸੇ ਵੀ ਮਿਲਦੇ ਨੇ। ਹੁਣ ਅਸੀਂ ਦੇਖਣਾ ਜੀ ਕਿੱਸਾ ਸ਼ੁਰੂ ਕਦੋਂ ਹੋਇਆ? ਗੁਰੂ ਨਾਨਕ ਕਾਲ ਵਿੱਚ ਸ਼ੁਰੂ ਹੋਇਆ। ਕਿੱਸੇ ਦੀ ਸ਼ੁਰੂਆਤ ਕਦੋਂ ਹੋਈ ਸੀ? ਮੇਨਲੀ ਗੁਰੂ ਨਾਨਕ ਕਾਲ ਦੇ ਵਿੱਚ। 1500 ਤੋਂ 1700 ਦਾ ਜਿਹੜਾ ਟਾਈਮ ਹੈ, ਇਸ ਨੂੰ ਪਹਿਲਾ ਦੌਰ ਕਿਹਾ ਜਾਂਦਾ ਹੈ। ਜਿਹੜਾ 1500 ਤੋਂ 1700 ਤੱਕ ਦਾ ਟਾਈਮ ਹੈ ਨਾ, ਇਹਨੂੰ ਪਹਿਲਾ ਦੌਰ ਕਹਿੰਦੇ ਨੇ। ਤੇ ਕਿੱਸੇ ਦਾ ਮੋਢੀ ਕੌਣ ਸੀ? ਦਮੋਦਰ। ਇਹ ਵੀ ਇੰਪੋਰਟੈਂਟ ਹੈ, ਇਸ ਨੂੰ ਵੀ ਯਾਦ ਰੱਖੋ ਕਿ ਕਿੱਸੇ ਦਾ ਮੋਢੀ ਕੌਣ ਸੀ? ਦਮੋਦਰ ਸੀ। ਫਿਰ ਉਸ ਤੋਂ ਬਾਅਦ ਪੀਲੂ ਆਉਂਦਾ ਹੈ, ਹਾਫਜ਼ ਆਉਂਦਾ ਹੈ, ਇਹਨਾਂ ਬਾਰੇ ਵੀ ਅਸੀਂ ਪੜਾਂਗੇ।
ਇਹ ਕੁਐਸਚਨ ਇੱਥੋਂ ਬਣੇਗਾ ਕਿ ਕਿੱਸਾ ਕਿਹੜੀ ਭਾਸ਼ਾ ਦਾ ਹੈ, ਉਸ ਤੋਂ ਬਾਅਦ ਕਿੱਸੇ ਦਾ ਅਰਥ ਕੀ ਹੈ ਜਾਂ ਕਿੱਸੇ ਦਾ ਮੋਢੀ ਕੀ ਹੈ, ਕਿੱਸੇ ਦੀ ਸ਼ੁਰੂਆਤ ਕਿਹੜੇ ਕਾਲ 'ਚ ਹੋਈ, ਉਹ ਕਾਲ ਕਿਹੜੇ ਕਿਹੜੇ ਸਮੇਂ ਦਾ ਹੈ। ਸੋ ਇਸ ਤੋਂ ਬਾਅਦ ਅਸੀਂ ਪੜ੍ਹਦੇ ਹਾਂ ਕਿ ਮੋਹਨ ਸਿੰਘ ਦੀਵਾਨਾ ਜੋ ਨੇ, ਉਹ ਕਹਿੰਦੇ ਨੇ ਕਿ ਕਿੱਸੇ ਦਾ ਆਰੰਭ ਪੁਸ਼ਿਆ ਤੋਂ ਹੋਇਆ ਹੈ। ਠੀਕ ਹੈ, ਉਹ ਇੱਕ ਪੁਸ਼ਿਆ ਨਾਮ ਦੇ ਰਾਈਟਰ ਤੋਂ ਕਹਿੰਦੇ ਨੇ ਕਿ ਕਿੱਸੇ ਦੀ ਸਟਾਰਟਿੰਗ ਹੋਈ ਹੈ। ਉਸ ਦਾ ਕਿੱਸਾ ਕਹਿੰਦੇ ਨੇ ਸੱਸੀ ਪੁੰਨੂ ਮਿਲਦਾ ਹੈ, ਪਰ ਇਸ ਦੇ ਬਾਰੇ ਸਾਨੂੰ ਜ਼ਿਆਦਾ ਨਹੀਂ ਵੇਖਣ ਨੂੰ ਮਿਲਦਾ, ਤਾਂ ਕਰਕੇ ਅਸੀਂ ਕਿੱਸੇ ਦਾ ਮੋਢੀ ਦਮੋਦਰ ਨੂੰ ਹੀ ਕਹਿੰਦੇ ਹਾਂ। ਜੇਕਰ ਮੋਹਨ ਸਿੰਘ ਦੀਵਾਨਾ ਬਾਰੇ ਕੁਐਸਚਨ ਆ ਜਾਂਦਾ ਹੈ ਤਾਂ ਅਸੀਂ ਇਸ ਕਿੱਸੇ ਦਾ ਜ਼ਿਕਰ ਕਰ ਸਕਦੇ ਹਾਂ। ਵੈਰੀ ਵੈਰੀ ਇੰਪੋਰਟੈਂਟ ਹੈ ਜੀ ਤੁਹਾਡਾ ਦਮੋਦਰ, ਕਿਉਂਕਿ ਦਮੋਦਰ ਦੇ ਵਿੱਚੋਂ ਤੁਹਾਨੂੰ ਕੁਐਸਚਨ ਵੇਖਣ ਨੂੰ ਮਿਲ ਸਕਦਾ ਹੈ। ਇਹ ਜਿੰਨੇ ਵੀ ਮੈਂ ਤੁਹਾਨੂੰ ਪੜ੍ਹਾ ਰਹੀ ਹਾਂ ਕਿੱਸਾਕਾਰ ਦਮੋਦਰ, ਪੀਲੂ, ਹਾਫਿਜ਼ ਬਰਖੁਰਦਾਰ, ਇਹਨਾਂ ਬਾਰੇ ਧਿਆਨ ਨਾਲ ਸੁਣਨਾ, ਕਿਉਂਕਿ ਇਹਦੇ ਵਿੱਚੋਂ ਜ਼ਰੂਰ ਕੁਐਸਚਨ ਬਣ ਸਕਦਾ ਹੈ। ਜੋ ਦਮੋਦਰ ਹੈ, ਇਹ ਕਿੱਸੇ ਦਾ ਕੀ ਹੈ? ਮੋਢੀ ਹੈ। ਤੇ ਦਮੋਦਰ ਦੀ ਜਿਹੜੀ ਸਾਨੂੰ ਕਿੱਸਾ ਮਿਲਦਾ ਹੈ ਉਹ ਕਿਹੜਾ ਹੈ? ਹੀਰ ਰਾਂਝੇ ਦਾ। ਦਮੋਦਰ ਦਾ ਸਾਨੂੰ ਫੇਮਸ ਕਿੱਸਾ ਹੀਰ ਰਾਂਝੇ ਦਾ ਮਿਲਦਾ ਹੈ, ਜੋ ਕਿ 1472 ਦੇ ਵਿੱਚ ਲਿਖਿਆ ਗਿਆ। ਤੇ ਇਹ ਵੀ ਕੁਐਸਚਨ ਆਉਂਦਾ ਹੈ ਜੀ, ਦਮੋਦਰ ਦਾ ਸਮਕਾਲੀ ਕੌਣ ਸੀ? ਅਕਬਰ। ਦਮੋਦਰ ਅਕਬਰ ਦੇ ਟਾਈਮ 'ਚ ਹੋਇਆ ਸੀ। ਸਮਕਾਲੀ ਯਾਨੀ ਕਿ ਸੇਮ ਕਾਲ ਦੇ ਵਿੱਚ ਹੋਣਾ। ਦਮੋਦਰ ਦੀ ਹੀਰ ਪ੍ਰਸ਼ਨ ਉੱਤਰ ਵਿੱਚ ਹੈ। ਇਸਨੇ ਕੁਐਸਚਨ ਆਨਸਰ ਦੀ ਜਿਹੜੀ ਤਰਤੀਬ ਹੈ ਉਹਦੇ ਵਿੱਚ ਹੀਰ ਨੂੰ ਲਿਖਿਆ ਹੈ। ਅੰਤ ਕੀ ਹੈ? ਸੁਖਾਂਤਕ ਹੈ। ਇਹ ਯਾਦ ਰੱਖਣ ਵਾਲੀ ਗੱਲ ਹੈ ਕਿ ਦਮੋਦਰ ਦੀ ਹੀਰ ਦਾ ਅੰਤ ਸੁਖਾਂਤਕ ਹੈ, ਕਿਉਂਕਿ ਐਂਡਿੰਗ ਚੰਗੀ ਹੁੰਦੀ ਹੈ। ਇਹਦੇ ਵਿੱਚ ਕੀ ਹੁੰਦਾ ਹੈ, ਲਾਸਟ ਵਿੱਚ ਜਿਹੜਾ ਹੀਰ ਤੇ ਰਾਂਝਾ ਦੋਨੋਂ ਮੱਕੇ ਵੱਲ ਚਲੇ ਜਾਂਦੇ ਨੇ, ਮੱਕੇ ਵੱਲ ਜਾਂਦੇ ਹੋਏ ਉਹਨਾਂ ਨੂੰ ਦਿਖਾਇਆ ਗਿਆ ਹੈ, ਤਾਂ ਕਰਕੇ ਇਸ ਦਾ ਐਂਡ ਅਸੀਂ ਸੁਖਾਂਤਕ ਕਹਿ ਸਕਦੇ ਹਾਂ। ਅੰਗਰੇਜ਼ ਵਿਦਵਾਨ ਰਿਚਰਡ ਟੈਂਪਲ ਆਪਣੀ ਪੁਸਤਕ ਦਾ ਲੀਜੈਂਡ ਆਫ ਪੰਜਾਬ ਵਿੱਚ ਦਮੋਦਰ ਨੂੰ ਪਟਵਾਰੀ ਦੱਸਦਾ ਹੈ। ਯਾਦ ਰੱਖਣ ਵਾਲੀ ਗੱਲ ਕੀ ਹੈ? ਅੰਗਰੇਜ਼ ਵਿਦਵਾਨ ਹੈ ਰਿਚਰਡ ਟੈਂਪਲ, ਉਸ ਦੀ ਕਿਤਾਬ ਦਾ ਕੀ ਨਾਮ ਹੈ? The Legend of Punjab. Richard Temple ਨੇ ਕਿਤਾਬ ਲਿਖੀ ਦਾ ਲੀਜੈਂਡ ਆਫ ਪੰਜਾਬ, ਉਸ ਦੇ ਵਿੱਚ ਉਹ ਦਮੋਦਰ ਨੂੰ ਕੀ ਦੱਸਦਾ ਹੈ? ਪਟਵਾਰੀ ਦੱਸਦਾ ਹੈ। ਜਿਹੜਾ ਦਮੋਦਰ ਨੇ ਹੁਣ ਕਿੱਸਾ ਲਿਖਿਆ ਹੀਰ ਰਾਂਝੇ ਦਾ, ਉਹਦੇ ਵਿੱਚ ਛੰਦ ਕਿਹੜਾ ਵਰਤਿਆ ਗਿਆ ਹੈ? ਦਵਈਆ। ਹੀਰ ਦੀਆਂ ਸਹੇਲੀਆਂ ਕਿੰਨੀਆਂ ਦੱਸੀਆਂ ਗਈਆਂ ਨੇ? 360 ਸਹੇਲੀਆਂ, 360 ਸਹੇਲੀਆਂ। ਤੇ ਜਿਹੜਾ ਵਾਰਸ ਦੱਸਦਾ ਹੈ ਉਹ 60 ਸਹੇਲੀਆਂ ਦੱਸਦਾ ਹੈ। ਇਹ ਲਾਸਟ ਟਾਈਮ ਕੁਐਸਚਨ ਆਇਆ ਸੀਗਾ ਕਿ ਵਾਰਸ ਦੇ ਅਨੁਸਾਰ ਹੀਰ ਦੀਆਂ ਸਹੇਲੀਆਂ ਕਿੰਨੀਆਂ ਨੇ? 60। ਤੇ ਜੇ ਪੁੱਛ ਲਵੇ ਦਮੋਦਰ ਦੇ ਅਨੁਸਾਰ ਤਾਂ 360।
ਭਾਸ਼ਾ ਕਿਹੜੀ ਯੂਜ਼ ਕੀਤੀ ਹੈ ਜੀ? ਜਾਂਗੀ ਬੋਲੀ ਦਮੋਦਰ ਨੇ ਆਪਦੇ ਕਿੱਸੇ ਦੇ ਵਿੱਚ ਇਸਤੇਮਾਲ ਕੀਤੀ ਹੈ। ਦਮੋਦਰ ਦੇ ਬਾਰੇ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਇਹ ਮੇਨ ਨੇ, ਇਹ ਤੁਸੀਂ ਧਿਆਨ 'ਚ ਰੱਖਣੀ ਹੈ ਕਿ ਅਕਬਰ ਦਾ ਸਮਕਾਲੀ ਸੀ, ਹੀਰ ਰਾਂਝੇ ਦਾ ਕਿੱਸਾ ਲਿਖਿਆ ਤੇ ਦਵਈਆ ਛੰਦ 'ਚ ਲਿਖਿਆ, ਭਾਸ਼ਾ ਜਾਂਗੀ ਯੂਜ਼ ਕੀਤੀ। ਬਾਕੀ ਤੁਸੀਂ ਇਹ ਦੇਖ ਸਕਦੇ ਹੋ। ਅੱਗੇ ਵਧਦੇ ਹਾਂ ਜੀ ਅਸੀਂ ਪੀਲੂ ਵੱਲ। ਪੀਲੂ ਦਾ ਸਾਨੂੰ ਜਿਹੜਾ ਕਿੱਸਾ ਵੇਖਣ ਨੂੰ ਮਿਲਦਾ ਹੈ, ਉਹ ਮਿਲਦਾ ਹੈ ਮਿਰਜ਼ਾ ਸਾਹਿਬਾ। ਪੀਲੂ ਨੇ ਮਿਰਜ਼ਾ ਸਾਹਿਬਾ ਦਾ ਕਿੱਸਾ ਲਿਖਿਆ 16ਵੀਂ 17ਵੀਂ ਸਦੀ ਦੇ ਵਿੱਚ, ਠੀਕ ਹੈ। 16ਵੀਂ 17ਵੀਂ ਸਦੀ ਦਾ ਇਸ ਨੂੰ ਕਵੀ ਕਹਿੰਦੇ ਨੇ। ਇਹਨੇ ਕਿਹੜਾ ਛੰਦ ਵਰਤਿਆ ਜੀ? ਸੱਦ ਛੰਦ। ਮਿਰਜ਼ਾ ਸਾਹਿਬਾ ਦੇ ਵਿੱਚ ਸੱਦ ਛੰਦ। ਅੰਤ ਕੀ ਹੈ? ਦੁਖਾਂਤਕ ਹੈ, ਦੁੱਖ ਭਰਿਆ, ਕਿਉਂਕਿ ਲਾਸਟ 'ਚ ਇਹਦੀ ਮੌਤ ਦਿਖਾ ਦਿੱਤੀ ਜਾਂਦੀ ਹੈ। ਬੋਲੀ ਕਿਹੜੀ ਹੈ? ਮਾਝੀ। ਪੀਲੂ ਦੀ ਵਡਿਆਈ ਕਰਦਾ ਹਾਫਜ਼ ਕਹਿੰਦਾ ਹੈ, ਪੀਲੂ ਨਾਲ ਬਰਾਬਰੀ ਸ਼ਾਇਰ ਭੁੱਲ ਕਰੇਣ। ਠੀਕ ਹੈ, ਇਹ ਵਾਲਾ ਵੀ ਕੁਐਸਚਨ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਹੈ ਕਿ ਇਹ ਪੀਲੂ ਬਾਰੇ ਇਹ ਸ਼ਬਦ ਕਿਹਨੇ ਕਹੇ ਕਿ ਪੀਲੂ ਨਾਲ ਬਰਾਬਰੀ ਸ਼ਾਇਰ ਭੁੱਲ ਕਰੇਨ, ਉਹਨੂੰ ਪੰਜਾਂ ਪੀਰਾਂ ਦੀ ਥਾਪਣਾ, ਇਹ ਐਵੇਂ ਕਰਕੇ ਇਹ ਕਿਸ ਨੇ ਕਿਹਾ ਸੀ ਜੀ? ਹਾਫਜ਼ ਨੇ। ਠੀਕ ਹੈ, ਪੀਲੂ ਬਾਰੇ ਇਹ ਲਫ਼ਜ਼ ਕੌਣ ਕਹਿੰਦਾ ਹੈ? ਹਾਫਜ਼। ਇਸ ਤੋਂ ਇਲਾਵਾ ਅਹਿਮਦ ਸਿਫਤ ਕਰਦਾ ਕਹਿੰਦਾ ਹੈ ਕਿ ਪੀਲੂ ਜਿਹੀ ਰਚਨਾ ਕੋਈ ਨਹੀਂ ਕਰ ਸਕਦਾ। ਅਹਿਮਦ ਕੀ ਕਹਿੰਦਾ ਹੈ ਕਿ ਪੀਲੂ ਜਿਹੀ ਰਚਨਾ ਕੋਈ ਵੀ ਕਰ ਨਹੀਂ ਸਕਦਾ। ਜੋ ਪੀਲੂ ਨੇ ਰਚਨਾ ਕੀਤੀ ਹੈ, ਕਿਸ ਦੀ ਕੀਤੀ ਹੈ ਜੀ? ਮਿਰਜ਼ਾ ਸਾਹਿਬਾ ਦੀ। ਠੀਕ ਹੈ, ਇਹ ਬੜੀ ਹੀ ਫੇਮਸ ਹੈ ਮਿਰਜ਼ਾ ਸਾਹਿਬਾ ਪੀਲੂ ਦੀ, ਇਹਦੇ ਤੁਹਾਨੂੰ ਪੜ੍ਹਨੀ ਵੀ ਜ਼ਰੂਰ ਚਾਹੀਦੀ ਹੈ ਤੇ ਇਹ ਚੀਜ਼ਾਂ ਯਾਦ ਵੀ ਰੱਖਣਾ ਕਿ ਛੰਦ ਕਿਹੜਾ ਹੈ, ਸੱਦ, ਅੰਤ ਦੁਖਾਂਤਕ, ਬੋਲੀ ਮਾਝੀ। ਤੇ ਉਸ ਤੋਂ ਇਲਾਵਾ ਇਹ ਵਾਲੀ ਲਾਈਨ ਜ਼ਰੂਰ ਯਾਦ ਕਰ ਲੈਣਾ ਕਿ ਇਹ ਵਾਲੀ ਪੰਕਤੀ ਪੀਲੂ ਬਾਰੇ ਕਿਸ ਨੇ ਕਹੀ ਸੀ? ਹਾਫਜ਼ ਨੇ। ਅੱਗੇ ਅਸੀਂ ਮੂਵ ਕਰਦੇ ਹਾਂ ਹਾਫਜ਼ ਵੱਲ। ਹਾਫਜ਼ ਬਰਖੁਰਦਾਰ, ਇਹ ਸਮਕਾਲੀ ਸੀ ਜੀ ਸ਼ਾਹਜਹਾਂ ਅਤੇ ਔਰੰਗਜ਼ੇਬ ਦਾ। ਇਸ ਨੇ ਕਿੱਸਾ ਕਿਹੜਾ ਕਿਹੜਾ ਲਿਖਿਆ? ਮਿਰਜ਼ਾ ਸਾਹਿਬਾ, ਸੱਸੀ ਪੁੰਨੂ ਤੇ ਯੂਸਫ ਜ਼ੁਲੇਖਾ। ਇਸ ਦੇ ਸਾਨੂੰ ਤਿੰਨ ਕਿੱਸੇ ਮਿਲਦੇ ਨੇ, ਮਿਰਜ਼ਾ ਸਾਹਿਬਾ, ਸੱਸੀ ਪੁੰਨੂ ਅਤੇ ਯੂਸਫ ਜ਼ੁਲੇਖਾ। ਇਸ ਨੇ ਸਾਰਿਆਂ ਨਾਲੋਂ ਪਹਿਲਾ ਕਿੱਸਾ ਇਹ ਲਿਖਿਆ ਸੀ ਮਿਰਜ਼ਾ ਸਾਹਿਬਾ ਦਾ, ਸੈਕਿੰਡ ਤੇ ਇਹਨੇ ਸੱਸੀ ਪੁੰਨੂ ਤੇ ਬਾਅਦ ਚ ਇਹਨੇ ਯੂਸਫ ਜ਼ੁਲੇਖਾ। ਇਹ ਐਸੇ ਤਰੀਕਾ ਸਾਨੂੰ ਤਰਤੀਬ ਨਾਲ ਮਿਲਦੇ ਨੇ। ਤੇ ਇਹਦਾ ਜਿਹੜਾ ਸਭ ਤੋਂ ਜ਼ਿਆਦਾ ਫੇਮਸ ਕਿੱਸਾ ਹੋਇਆ, ਉਹ ਹੋਇਆ ਯੂਸਫ ਜ਼ੁਲੇਖਾ ਦਾ। ਠੀਕ ਹੈ, ਸਾਨੂੰ ਪਹਿਲਾਂ ਜੇ ਪੁੱਛ ਲਵੇ ਕਿ ਹਾਫਿਜ਼ ਬਰਖੁਰਦਾਰ ਨੇ ਕਿਹੜਾ ਕਿੱਸਾ ਲਿਖਿਆ ਤਾਂ ਮਿਰਜ਼ਾ ਸਾਹਿਬਾ ਦਾ। ਜਿਹੜਾ ਸਭ ਤੋਂ ਜ਼ਿਆਦਾ ਪ੍ਰਸਿੱਧ ਹੋਇਆ ਉਹ ਹੋਇਆ ਯੂਸਫ ਜ਼ੁਲੇਖਾ ਦਾ। ਠੀਕ ਹੈ, ਨਾਲੇ ਯੂਸਫ ਜ਼ੁਲੇਖਾ ਲਿਖਣ ਵਾਲਾ ਇਹ ਪਹਿਲਾ ਕਿੱਸਾਕਾਰ ਸੀ। ਕੌਣ? ਹਾਫਿਜ਼ ਬਰਖੁਰਦਾਰ। ਇਸ ਤੋਂ ਇਲਾਵਾ ਹਾਫਿਜ਼ ਬਰਖੁਰਦਾਰ ਦੀਆਂ ਤਿੰਨ ਸੀਹਰਫੀਆਂ, ਇੱਕ ਬਾਰਾਮਾਹ ਮਿਲਦੀ ਹੈ। ਯੂਸਫ ਜਿਹੜਾ ਸੀ ਇਬਰਾਹਿਮ ਪੈਗੰਬਰ ਦਾ ਪੁੱਤਰ ਸੀ। ਜਿਹੜਾ ਇਹਨੇ ਕਿੱਸਾ ਲਿਖਿਆ ਨਾ ਯੂਸਫ ਜ਼ੁਲੇਖਾ, ਜਿਹੜਾ ਯੂਸਫ ਸੀ ਉਹ ਕੌਣ ਸੀ? ਇਬਰਾਹਿਮ ਪੈਗੰਬਰ ਦਾ ਪੁੱਤਰ ਸੀ।
ਇਹ ਮੇਨ ਮੇਨ ਗੱਲਾਂ ਤੁਸੀਂ ਯਾਦ ਰੱਖਣੀਆਂ ਨੇ। ਨੈਕਸਟ ਅਸੀਂ ਮੂਵ ਕਰਦੇ ਹਾਂ ਜੀ ਅਹਿਮਦ ਗੁੱਜਰ ਤੇ। ਅਹਿਮਦ ਗੁੱਜਰ ਨੇ ਵੀ ਹੀਰ ਲਿਖੀ ਸੀ। ਇਹਦੇ ਬਾਰੇ ਜਿੱਥੋਂ ਕੁਐਸਚਨ ਬਣ ਸਕਦਾ, ਆਪਾਂ ਸਿਰਫ ਉਹੀ ਇਸ ਵੀਡੀਓ ਦੇ ਵਿੱਚ ਅਸੀਂ ਸਿਰਫ ਉਹਨਾਂ ਹੀ ਗੱਲਾਂ ਦਾ ਜ਼ਿਕਰ ਕਰ ਰਹੇ ਹਾਂ ਜਿਹਦੇ ਚੋਂ ਕੁਐਸਚਨ ਬਣ ਸਕਦੇ ਨੇ UGC net ਦੇ ਪੇਪਰ ਦੇ ਵਿੱਚ। ਤਾਂ ਅਸੀਂ ਬਿਲਕੁਲ ਡਿਟੇਲ ਦੇ ਵਿੱਚ ਉਹੀ ਚੀਜ਼ਾਂ ਡਿਸਕਸ ਕਰਾਂਗੇ ਜਿਹਦੇ ਬਾਰੇ ਤੁਹਾਨੂੰ ਪ੍ਰਸ਼ਨ ਵੇਖਣ ਨੂੰ ਮਿਲ ਸਕਦਾ ਹੈ। ਹੁਣ ਅਹਿਮਦ ਬਾਰੇ ਮੇਨ ਗੱਲਾਂ ਆਹੀ ਪੁੱਛੀਆਂ ਜਾ ਸਕਦੀਆਂ ਕਿ ਉਹਦੀ ਹੀਰ ਦਾ ਛੰਦ ਕਿਹੜਾ ਹੈ, ਬੈਂਤ, ਅੰਤ ਕੀ ਹੈ, ਦੁਖਾਂਤਕ ਤੇ ਸਮਕਾਲੀ ਕੌਣ ਸੀ, ਔਰੰਗਜ਼ੇਬ। ਇਹ ਤਿੰਨ ਚੀਜ਼ਾਂ ਤੁਸੀਂ ਅਹਿਮਦ ਬਾਰੇ ਬਿਲਕੁਲ ਪੱਕੇ ਤੌਰ ਤੇ ਯਾਦ ਰੱਖਣੀਆਂ ਨੇ ਕਿ ਇਸਨੇ ਹੀਰ ਲਿਖੀ ਤੇ ਬੈਂਤ ਛੰਦ 'ਚ ਲਿਖੀ, ਅੰਤ ਦੁਖਾਂਤਕ ਕੀਤਾ ਤੇ ਸਮਕਾਲੀ ਔਰੰਗਜ਼ੇਬ ਸੀ। ਉਸ ਤੋਂ ਬਾਅਦ ਅਸੀਂ ਮੂਵ ਕਰ ਜਾਂਦੇ ਹਾਂ ਦੂਜੇ ਦੌਰ ਤੇ। ਇਹ ਜਿਹੜੇ ਸਾਨੂੰ ਕਿੱਸਾਕਾਰ ਮਿਲਦੇ ਨੇ, ਇਹ ਪਹਿਲੇ ਦੌਰ ਦੇ ਮਿਲਦੇ ਨੇ। ਕਈ ਵਾਰੀ ਕਿੱਸੇ ਦੇ ਵਿੱਚ ਇਸ ਤਰੀਕੇ ਦਾ ਕੁਐਸਚਨ ਮਿਲ ਜਾਂਦਾ ਹੈ ਕਿ ਤੁਸੀਂ ਤਰਤੀਬਵਾਰ ਲਾਉਣੇ ਹੁੰਦੇ ਨੇ ਸਾਰੇ ਕਿੱਸਾਕਾਰ। ਤੁਹਾਨੂੰ ਚਾਰ ਕਿੱਸਾਕਾਰਾਂ ਦੇ ਨਾਮ ਦੇ ਦੇਗਾ, ਫਰਜ਼ ਕਰੋ ਦਮੋਦਰ ਦਾ ਦੇਤਾ, ਮੁਕਬਲ ਦਾ ਦੇਤਾ, ਵਾਰਸ ਦਾ ਦੇਤਾ ਜਾਂ ਹਾਫਜ਼ ਦਾ ਦੇਤਾ। ਤਾਂ ਤੁਹਾਨੂੰ ਇਸ ਤਰੀਕੇ ਦਾ ਕੁਐਸਚਨ ਆ ਜਾਏਗਾ ਕਿ ਤੁਸੀਂ ਸੀਕੁਐਂਸ ਵਾਈਜ਼ ਲਾਓ ਕਿਹੜਾ ਕਿੱਸਾਕਾਰ ਪਹਿਲੇ ਆਇਆ ਸੀ। ਤਾਂ ਤੁਸੀਂ ਇਹ ਸੀਕੁਐਂਸ ਵੀ ਯਾਦ ਰੱਖਣਾ ਜੋ ਮੈਂ ਇਸ ਦੇ ਵਿੱਚ ਬਣਾਇਆ। ਮੁਕਬਲ ਆਉਂਦਾ ਜੀ 18ਵੀਂ ਸਦੀ ਦੇ ਵਿੱਚ ਤੇ ਮੁਕਬਲ ਨੇ ਕਿੱਸਾ ਲਿਖਿਆ ਹੀਰ ਦਾ, ਹੀਰ ਰਾਂਝਾ ਹੀ ਮੁਕਬਲ ਨੇ ਲਿਖਿਆ। ਇਹਦੇ ਵਿੱਚ ਇਹਨੇ 533 ਬੰਦ ਲਿਖੇ ਨੇ। ਛੰਦ ਕਿਹੜਾ ਹੈ? ਬੈਂਤ। ਇਸ ਨੇ ਬੇਸ ਕਿਸ ਨੂੰ ਬਣਾਇਆ ਆਪਦੀ ਰਚਨਾ ਦਾ? ਅਹਿਮਦ ਦੀ ਹੀਰ ਨੂੰ। ਇਸ ਤੋਂ ਪਹਿਲਾਂ ਅਹਿਮਦ ਲਿਖ ਚੁੱਕਿਆ ਸੀ ਹੀਰ ਤੇ ਮੁਕਬਲ ਨੇ ਅਹਿਮਦ ਦੀ ਹੀਰ ਨੂੰ ਹੀ ਆਪਦੀ ਰਚਨਾ ਦਾ ਕੀ ਹੈ, ਆਧਾਰ ਬਣਾਇਆ ਹੈ, ਬੇਸ ਬਣਾਇਆ ਹੈ। ਭਾਸ਼ਾ ਇਹ ਵਰਤਦਾ ਹੈ ਲਹਿੰਦੀ। ਇਹ ਚੀਜ਼ਾਂ ਤੁਸੀਂ ਯਾਦ ਰੱਖਣੀਆਂ ਨੇ। ਵਾਰਸ ਵੈਰੀ ਵੈਰੀ ਇੰਪੋਰਟੈਂਟ ਹੈ, ਇਹਦੇ ਵਿੱਚੋਂ ਵੀ ਕੁਐਸਚਨ ਆ ਸਕਦਾ ਹੈ। ਪਰ ਵਾਰਸ ਬਾਰੇ ਆਪਾਂ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਜਿਨ੍ਹਾਂ ਵਿੱਚੋਂ ਕੁਐਸਚਨ ਆ ਸਕਦਾ ਹੈ, ਸਿਰਫ ਉਸੇ ਚੀਜ਼ ਦਾ ਅਸੀਂ ਡਿਸਕਸ ਕਰਾਂਗੇ। ਵਾਰਸ ਦਾ ਜਿਹੜਾ ਟਾਈਮ ਹੈ ਕੀ ਮੰਨਿਆ ਜਾਂਦਾ? 1725 ਤੋਂ 1795। ਵਾਰਸ ਦਾ ਜਨਮ ਕਿੱਥੇ ਹੋਇਆ? ਜੰਡਿਆਲਾ ਸ਼ੇਰ ਖਾਂ ਸ਼ੇਖੂਪੁਰਾ। ਠੀਕ ਹੈ, ਵਾਰਸ ਦਾ ਜਨਮ ਕਿੱਥੇ ਹੋਇਆ ਸੀ ਜੀ? ਜੰਡਿਆਲਾ ਸ਼ੇਰ ਖਾਂ ਸ਼ੇਖੂਪੁਰਾ ਦੇ ਵਿੱਚ। ਇਸ ਨੇ ਕਿੱਸਾ ਲਿਖਿਆ ਸੀ ਹੀਰ। ਹੀਰ ਹੁਣ ਤੁਸੀਂ ਦੇਖ ਰਹੇ ਹੋ ਕਿ ਕਈਆਂ ਨੇ ਲਿਖੀ ਹੈ, ਪਰ ਸਭ ਤੋਂ ਜ਼ਿਆਦਾ ਜਿਹੜੀ ਫੇਮਸ ਹੀਰ ਸਾਨੂੰ ਮਿਲਦੀ ਹੈ ਪੰਜਾਬੀ ਸਾਹਿਤ ਦੇ ਇਤਿਹਾਸ ਵਿੱਚ, ਉਹ ਵਾਰਸ ਦੀ ਹੀਰ ਹੈ। ਇਸ ਨੇ ਕੀ ਹੈ, ਵਿਸਥਾਰ ਦੇ ਵਿੱਚ ਇਸ ਰਚਨਾ ਨੂੰ ਲਿਖਿਆ ਹੈ, ਯਾਨੀ ਕਿ ਬੜਾ ਹੀ ਜ਼ਿਆਦਾ ਵਿਸਥਾਰ ਇਸ ਦਾ ਕੀਤਾ ਜਾਂਦਾ ਹੈ। ਕਿਤੇ ਕਿਤੇ ਇਹਦੀ ਆਲੋਚਨਾ ਵੀ ਇਸ ਚੀਜ਼ ਨੂੰ ਲੈ ਕੇ ਹੁੰਦੀ ਹੈ ਕਿ ਬੜਾ ਹੀ ਬੇਲੋੜਾ ਜਿਹਾ ਵਿਸਥਾਰ ਹੈ ਇਸ ਦੇ ਅੰਦਰ, ਕਿ ਇੰਨੀ ਵੀ ਲੋੜ ਨਹੀਂ ਸੀ ਜਿੰਨਾ ਉਹਨੇ ਡਿਟੇਲ ਦੇ ਵਿੱਚ ਦੱਸਿਆ ਹੈ। ਪਰ ਫਿਰ ਵੀ ਵਾਰਸ ਦੀ ਹੀਰ ਜੋ ਹੈ ਉਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਤੇ ਸਭ ਤੋਂ ਜ਼ਿਆਦਾ ਫੇਮਸ ਜੋ ਹੈ ਹੈਗੀ ਹੈ।
ਵਾਰਸ ਨੇ ਛੰਦ ਕਿਹੜਾ ਵਰਤਿਆ? ਬੈਂਤ, ਭਾਸ਼ਾ ਲਹਿੰਦੀ। ਉਪਭਾਸ਼ਾ ਕਿਹੜੀ ਵਰਤੀ? ਲਹਿੰਦੀ। ਤੇ ਵਾਰਸ ਦੀ ਹੀਰ ਦੀ ਵਿਸ਼ੇਸ਼ਤਾਵਾਂ ਕੀ ਹੈ ਕਿ ਇਹਨੇ ਸਿਰਫ ਹੀਰ ਦੇ ਜ਼ਿਕਰ ਕਰਨ ਦੇ ਨਾਲ ਨਾਲ ਉਸ ਟਾਈਮ ਦੇ ਸੱਭਿਆਚਾਰ ਦਾ ਵਰਣਨ ਕੀਤਾ, ਸਮਾਜਿਕ ਜੀਵਨ ਜੋ ਕੀ ਸੀ ਉਹਨਾਂ ਬਾਰੇ ਵੀ ਸਾਨੂੰ ਉਹ ਨਾਲ ਨਾਲ ਦੱਸਦਾ ਰਿਹਾ, ਜਿਹਦੇ ਨਾਲ ਸਾਡਾ ਇੰਟਰਸਟ ਜੋ ਹੈ ਵਧੇਰੇ ਬਣਦਾ ਹੈ। ਤਾਂ ਵਾਰਸ ਦੀ ਹੀਰ ਬਾਰੇ ਤੁਸੀਂ ਇਹ ਚੀਜ਼ਾਂ ਯਾਦ ਰੱਖਣੀਆਂ ਬਿਲਕੁਲ ਕਿ ਛੰਦ ਬੈਂਤ ਸੀ, ਉਪਭਾਸ਼ਾ ਲਹਿੰਦੀ ਸੀ ਤੇ ਸੱਭਿਆਚਾਰ ਤੇ ਸਮਾਜਿਕ ਜੀਵਨ ਦਾ ਵਰਣਨ ਹੈ ਤੇ ਵਿਸਥਾਰ ਹੈ, ਠੀਕ ਹੈ, ਬਹੁਤ ਜ਼ਿਆਦਾ ਵਿਸਥਾਰ ਹੈ। ਤੇ ਵਾਰਸ ਦਾ ਜਨਮ ਜੰਡਿਆਲਾ ਸ਼ੇਰਖਾਂ ਸ਼ੇਖੂਪੁਰਾ ਵਿੱਚ ਹੋਇਆ। ਅਸੀਂ ਮੂਵ ਕਰਦੇ ਹਾਂ ਅੱਗੇ ਹਾਸ਼ਮ ਵੱਲ, ਜਿਸ ਨੂੰ ਤੀਜੇ ਦੌਰ ਦਾ ਕਿੱਸਾਕਾਰ ਕਹਿ ਦਿੱਤਾ ਜਾਂਦਾ ਹੈ। ਹਾਸ਼ਮ ਨੇ ਲਿਖਿਆ ਸੀ ਜੀ ਸੱਸੀ ਪੁੰਨੂ ਦਾ ਕਿੱਸਾ, ਛੰਦ ਵਰਤਿਆ ਸੀ ਦਵਈਆ ਤੇ ਬੰਦ 126। ਇਹ ਚੀਜ਼ਾਂ ਤੁਸੀਂ ਯਾਦ ਰੱਖਣੀ ਹੈ। ਇਸ ਦੇ ਨਾਲ ਨਾਲ ਤੁਸੀਂ ਇੱਕ ਹੋਰ ਕਿੱਸਾਕਾਰ ਨੂੰ ਯਾਦ ਰੱਖ ਸਕਦੇ ਹੋ ਕਿ ਕਾਦਰ ਯਾਰ ਨੇ ਕਿੱਸਾ ਲਿਖਿਆ ਸੀ ਪੂਰਨ ਭਗਤ ਦਾ ਤੇ ਇਹਦੇ ਬੰਦ ਸੀ 140। ਇਹ ਚੀਜ਼ਾਂ ਤੁਸੀਂ ਮੇਨ ਮੇਨ ਇਹਨਾਂ ਕਿੱਸਾਕਾਰਾਂ ਬਾਰੇ ਯਾਦ ਕਰਨੀਆਂ ਨੇ। ਬਾਕੀ ਜਦੋਂ ਅਸੀਂ ਯੂਨਿਟ ਵਾਈਜ਼ ਕਰਾਂਗੇ, ਕਿੱਸੇ ਵਾਲੇ topic ਤੇ ਆਵਾਂਗੇ, ਕਿੱਸੇ ਦਾ ਨਿਕਾਸ, ਵਿਕਾਸ ਸਾਰੇ, ਉਦੋਂ ਅਸੀਂ ਹੋਰ ਡਿਟੇਲ ਦੇ ਵਿੱਚ ਇੱਕ ਇੱਕ ਚੀਜ਼ ਨੂੰ ਪੜਾਂਗੇ। ਪਰ ਜਦੋਂ ਮੈਂ ਤੁਹਾਨੂੰ ਕਿੱਸੇ ਬਾਰੇ ਦੱਸਣ ਲੱਗੀ ਹਾਂ ਕਿ ਕਿੱਸਾ ਹੈ ਕੀ, ਤਾਂ ਇਹ ਚੀਜ਼ਾਂ ਤੁਹਾਨੂੰ ਨਾਲ ਦੀ ਨਾਲ ਪਤਾ ਹੋਣੀਆਂ ਚਾਹੀਦੀਆਂ। ਇੱਕ ਤੁਹਾਡੇ ਮਾਈਂਡ ਦੇ ਅੰਦਰ ਇੱਕ ਸੀਕੁਐਂਸ ਬਣ ਜਾਣਾ ਚਾਹੀਦਾ ਇਹਨਾਂ ਚੀਜ਼ਾਂ ਦਾ ਕਿ ਹਾਂਜੀ, ਪਹਿਲੇ ਦੌਰ ਦਾ ਕਿੱਸਾਕਾਰ ਕੌਣ ਸੀ, ਦੂਜੇ ਦਾ ਕੌਣ ਸੀ ਤੇ ਤੀਜੇ ਦਾ ਕੌਣ ਸੀ, ਕਿਉਂਕਿ ਇਹ ਜਿਹੜਾ ਸੀਕੁਐਂਸ ਹੈ ਇਹ ਕਈ ਵਾਰੀ ਐਗਜ਼ਾਮ ਦੇ ਵਿੱਚ ਪੁੱਛਿਆ ਜਾ ਚੁੱਕਿਆ ਹੈ। ਤਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ।